ਕਥਾ ਕਰਦਿਆਂ ਕਰਦਿਆਂ ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ ਪੰਜਵਾਂ ਪਾਇਆ ਕਿਰਤ ਤਾਂ ਹੋਆ ਪਾਕ ਪਵਿੱਤ, ਇਹ ਸ਼ਬਦ ਦੀ ਵਿਆਖਿਆ ਚੱਲ ਰਹੀ ਸੀ। ਵਿਆਖਿਆ ਕਰਦਿਆਂ ਕਰਦਿਆਂ ਉਹ ਕਹਿੰਦੇ ਵੀ ਮੇਰਾ ਮਨ ਇੱਕ ਥਾਂ ਦੇ ਉੱਤੇ ਅਟਕ ਗਿਆ ਵੀ ਅੰਨ ਨੂੰ ਦੇਵਤਾ ਕਿਹਾ, ਅੰਨਪੂਰਨਾ ਦੇਵੀ ਹੈ, ਬਕਾਇਦਾ ਹੀ ਮੰਨਿਆ ਜਾਂਦਾ ਹੈ, ਸਨਾਤਨੀ ਵਿਚਾਰਧਾਰਾ ਦੇ ਵਿੱਚ ਇਹ ਗੱਲ ਆਉਂਦੀ ਹੈ। ਫਿਰ ਉਹ ਕਹਿੰਦੇ ਨੇ ਜਲ ਨੂੰ ਦੇਵਤਾ ਮੰਨਿਆ ਜਾਂਦਾ ਵੀ ਪਾਣੀ ਵੀ ਇੱਕ ਦੇਵਤਾ ਹੈ, ਅੱਗ ਦੇਵਤਾ ਹੈ, ਸਭ ਤੋਂ ਪਹਿਲਾ ਦੇਵਤਾ ਅੱਗ ਮੰਨਿਆ ਜਾਂਦਾ ਹੈ, ਐਨਰਜੀ ਤੋਂ ਬਿਨਾਂ ਕੁਝ ਵੀ ਨਹੀਂ। ਤੇ ਤੁਸੀਂ ਹੈਰਾਨ ਹੋਵੋਗੇ, ਮੈਂ ਜਿਹੜੇ ਪੁਰਾਣੇ ਗ੍ਰੰਥਾਂ ਨੂੰ ਜਦੋਂ ਆਪਾਂ ਘੋਖਦੇ ਹਾਂ ਨਾ, ਕਿਸੇ ਬੰਦੇ ਦੀ ਇੰਟਰਪ੍ਰੀਟੇਸ਼ਨ ਸੁਣ ਰਿਹਾ ਸੀ ਮੈਂ ਰਿਗਵੇਦ ਦੇ ਉੱਤੇ, ਤੇ ਉਸ ਬੰਦੇ ਨੇ ਉਹਦੇ ਵਿੱਚ ਕਿਹਾ, ਕਹਿੰਦੇ ਜਿਹੜਾ ਰਿਗਵੇਦ ਦਾ ਪਹਿਲਾ ਮੰਤਰ, ਹਾਲਾਂਕਿ ਮੈਂ ਰਿਗਵੇਦ ਨੂੰ ਉਸ ਰੂਪ ਦੇ ਵਿੱਚ ਨਹੀਂ ਪੜ੍ਹਿਆ ਪਹਿਲੋਂ, ਉਹਦੀਆਂ ਕੁਝ ਇੰਟਰਪ੍ਰੀਟੇਸ਼ਨਸ ਜਾਂ ਉਹਦੀਆਂ ਜਿਹੜੀਆਂ ਪੰਜਾਬੀ ਦੇ ਵਿੱਚੋਂ ਲੱਥੇ ਨੇ ਉਹਨਾਂ ਨੂੰ ਪੜ੍ਹਨ ਦਾ ਹੀ ਮੌਕਾ ਮਿਲਿਆ ਹੈ, ਪਰ ਉਹਨਾਂ ਨੇ ਉਹਦੇ ਅਰਥ ਕਰਕੇ ਅਰਥਾਇਆ ਉਸ ਸ਼ਬਦ ਨੂੰ, ਪਹਿਲੇ ਸ਼ਲੋਕ ਨੂੰ ਰਿਗਵੇਦ ਦੇ ਧਰਤੀ ਦਾ, ਇਸ ਧਰਤੀ ਦਾ ਸਭ ਤੋਂ ਪੁਰਾਣਾ ਸਟਰਕਚਰ ਜਿਹੜਾ ਹੈਗਾ, ਪੁਰਾਣਾ ਗ੍ਰੰਥ ਸਭ ਤੋਂ ਇਸ ਧਰਤੀ ਦਾ, 5000 ਸਾਲ ਪੁਰਾਣਾ ਹੈ ਇਹ ਰਿਗਵੇਦ। ਤੇ ਇਹਦੇ ਵਿੱਚ ਜਿਹੜਾ ਪਹਿਲਾ ਮੰਤਰ ਆ ਉਹ ਅਗਨੀ ਦੇਵਤੇ ਦਾ ਹੈ। ਅਗਨੀ ਦੇਵਤੇ ਦਾ ਪਹਿਲੇ ਮੰਤਰ ਦੇ ਵਿੱਚ ਅਗਨੀ ਦੀ ਉਸਤਤ ਕੀਤੀ ਗਈ ਹੈ। ਚਲੋ ਮੇਰਾ ਇਹ ਵਿਸ਼ਾ ਨਹੀਂ ਹੈ। ਉਹਦੇ ਵਿੱਚ ਉਹਨਾਂ ਦੱਸਿਆ, ਉਹ ਕਹਿੰਦੇ ਵੀ ਕਥਾ ਕਰਦਿਆਂ ਕਰਦਿਆਂ ਉਹ ਕਹਿੰਦੇ ਜਦੋਂ ਲੂਣ ਦੇਵਤੇ ਤੇ ਗੱਲ ਆਈ ਤਾਂ ਉਹ ਕਹਿੰਦੇ ਮੈਂ ਸੋਚਿਆ ਵੀ ਲੂਣ ਵੀ ਦੇਵਤਾ ਹੈ। ਦੇਵਤੇ ਦਾ ਮਤਲਬ ਹੈ ਜਿਹਤੋਂ ਸਾਨੂੰ ਕੁਝ ਮਿਲ ਰਿਹਾ, ਜਿਹਤੋਂ ਸਾਨੂੰ ਕੁਝ ਪ੍ਰਾਪਤ ਹੋ ਰਿਹਾ। ਫਿਰ ਕਹਿੰਦੇ ਵੀ ਮੈਂ ਸੋਚਿਆ ਵੀ ਲੂਣ ਵੀ ਦੇਵਤਾ ਹੈ, ਨਹੀਂ, ਕਹਿੰਦੇ ਵੀ ਮੈਨੂੰ ਇਹ ਗੱਲ ਠੀਕ ਨਾ ਲੱਗੀ, ਕਿਤੇ ਲੂਣ ਦੀ ਪੂਜਾ ਨਹੀਂ ਹੁੰਦੀ, ਕਿਤੇ ਲੂਣ ਦੀ ਕੋਈ ਮੂਰਤੀ ਨਹੀਂ, ਲੂਣ ਦੇ ਨਾਮ ਦਾ ਕੋਈ ਮੰਦਰ ਨਹੀਂ, ਪਰ ਗੁਰੂ ਸਾਹਿਬ ਨੇ ਕਹਿ ਦਿੱਤਾ ਲੂਣ ਦੇਵਤਾ। ਆਸਾ ਕੀ ਵਾਰ ਦੇ ਵਿੱਚ ਦਰਜ ਕੀਤਾ ਸਤਿਗੁਰਾਂ ਨੇ। ਉਹ ਕਹਿੰਦੇ ਫਿਰ ਮੈਨੂੰ ਕਾਫੀ ਸਮਾਂ ਲੱਗ ਗਿਆ ਇਸ ਚੀਜ਼ ਦੀ ਖੋਜ ਕਰਦਿਆਂ, ਮੈਂ ਕਿਸੇ ਸਿੱਟੇ ਤੇ ਨਾ ਪਹੁੰਚ ਸਕਿਆ। ਕਾਫੀ ਗ੍ਰੰਥਾਂ ਨੂੰ ਵੀ ਖੋਲ੍ਹਿਆ, ਪੜਤਾਲਿਆ ਵੀ ਲੂਣ ਦੇਵਤਾ ਕਿਉਂ ਹੈ। ਕੁਝ ਸਮੇਂ ਬਾਅਦ ਉਹ ਕਹਿੰਦੇ ਵੀ ਅਸੀਂ ਕਥਾ ਕਰਦਿਆਂ ਕਰਦਿਆਂ ਕਿਸੇ ਐਸੀ ਜਗ੍ਹਾ ਤੇ ਪਹੁੰਚੇ ਜਿੱਥੇ ਲੋਕ ਸਾਡੇ ਨਾਲ ਬੜਾ ਮੋਹ ਪ੍ਰੇਮ ਕਰਦੇ ਸਨ ਤੇ ਕਈ ਵਾਰ ਉੱਥੇ ਕਥਾ ਵਾਰਤਾ ਕਰਨ ਵਾਸਤੇ ਅਸੀਂ ਜਾ ਚੁੱਕੇ ਸੀ। ਕਹਿੰਦੇ ਸ਼ਾਮ ਦੀ ਕਥਾ ਵਾਰਤਾ ਸਮਾਪਨ ਹੋਈ ਤੇ ਸਾਡੇ ਕੋਲ ਕੁਛ ਸੁਨੇਹਾ ਲੈ ਕੇ ਆਇਆ ਕਿ ਸੁਬਾਹ ਦੀ ਵਾਰਤਾ ਤੋਂ ਬਾਅਦ ਆਪਾਂ ਕਿਸੇ ਘਰ ਚੱਲ ਕੇ ਆਉਣਾ, ਉਸ ਘਰ ਦੇ ਵਿੱਚ ਨੌਜਵਾਨ ਬੱਚੇ ਦੀ ਮੌਤ ਹੋ ਗਈ ਹੈ, ਕੰਸਾਲਡੈਂਸ ਹਮਦਰਦੀ ਦੇ ਰੂਪ ਦੇ ਵਿੱਚ ਉਹਨਾਂ ਦੇ ਘਰ 'ਚ ਜਾਣਾ ਹੈ। ਉਹ ਕਹਿੰਦੇ ਵੀ ਠੀਕ ਹੈ। ਸੁਬਾਹ ਦੇ ਵਕਤ ਉਹ ਕਹਿੰਦੇ ਵੀ ਅਸੀਂ ਗਏ, ਜਾ ਕੇ ਪੁੱਛਿਆ, ਕਿਉਂਕਿ ਸੁਭਾਵਿਕ ਜਿਹੀ ਗੱਲ ਹੈ ਜਿਹੜੇ ਘਰ ਦੇ ਵਿੱਚ ਇਸ ਤਰ੍ਹਾਂ ਦੀ ਸਥਿਤੀ ਹੋਵੇ ਸਭ ਤੋਂ ਪਹਿਲਾਂ ਆਪਾਂ ਕਾਰਨ ਹੀ ਪੁੱਛਦੇ ਨੇ, ਕਾਰਨ ਕੀ ਬਣਿਆ।
ਕਿਉਂਕਿ ਕਰਤਾ ਕਿਸੇ ਨਾ ਕਿਸੇ ਚੀਜ਼ ਨੂੰ ਪੈਦਾ ਕਰਨ ਵਾਸਤੇ ਵੀ ਕੁਝ ਕਾਰਨ ਘੜਦਾ ਪਹਿਲਾਂ, ਤੇ ਕਿਸੇ ਚੀਜ਼ ਨੂੰ ਖਤਮ ਕਰਨ ਵਾਸਤੇ ਵੀ ਕਾਰਨ ਘੜਦਾ ਹੈ। ਕੋਈ ਵੀ ਤੱਤ, ਕੋਈ ਐਲੀਮੈਂਟ ਪੈਦਾ ਕਰਨਾ ਹੈ, ਕੁਝ ਕਾਰਨ ਹੁੰਦੇ ਨੇ ਉਹਦੇ ਪਿੱਛੇ। ਕੁਝ ਖਤਮ ਹੁੰਦਾ ਹੈ ਤੇ ਉਹਦੇ ਪਿੱਛੇ ਵੀ ਕਾਰਨ ਹੁੰਦੇ ਨੇ। ਕੁਝ ਜਨਰੇਟ ਹੁੰਦਾ ਹੈ, ਕੁਝ ਆਪਰੇਟ ਹੁੰਦਾ ਹੈ, ਕੁਝ ਡਿਸਟਰੋਏ ਹੁੰਦਾ ਹੈ, ਸਭ ਕਿਸੇ ਕਾਰਨਾਂ ਦੇ ਉੱਤੇ ਖੜਾ ਹੈ। ਉਹ ਜਾਂਦੇ ਹੀ ਗੱਲਬਾਤ ਚੱਲੀ, ਕਹਿੰਦੇ ਵੀ ਕਾਰਨ ਮੌਤ ਦਾ? ਤੇ ਜਵਾਬ ਦਿੱਤਾ, ਉਹ ਕਹਿੰਦੇ ਲੂਣ ਦੀ ਕਮੀ ਪੈ ਗਈ ਸੀ ਸਰੀਰ 'ਚ। ਅੱਜ ਤਾਂ ਚਲੋ ਇਹ ਸਾਰੀਆਂ ਚੀਜ਼ਾਂ ਵੈਸੇ ਹੀ ਆ ਗਈਆਂ ਨੇ ਨਾ, ਆਪਾਂ ਨੂੰ ਦੱਸਿਆ ਜਾਂਦਾ ਵੀ ਭਾਈ ਇਹਦੇ 'ਚ ਕੀ ਕੀ ਚੀਜ਼ਾਂ ਸਾਨੂੰ ਮਿਲਦੀਆਂ ਨੇ। ਉਹ ਕਹਿੰਦੇ ਮੇਰੇ ਉਸ ਦਿਨ ਉਹ ਗੱਲ ਚੇਤੇ ਆਈ ਵੀ ਹਾਂ, ਧਰਤੀ ਤੇ ਪਤਾ ਨਹੀਂ ਕਿੰਨਾ ਕਿੰਨਾ ਚੀਜ਼ਾਂ ਤੋਂ ਕੀ ਕੁਝ ਲਿਆ ਹੈ, ਤੇ ਜੋ ਕੁਝ ਲਿਆ ਉਹਦੇ ਇਵਜ਼ ਦੇ ਵਿੱਚ ਕੁਝ ਨਾ ਕੁਝ ਦੇਣਾ ਹੈ।